ਬਿਲਕੁਲ ਜੀ, ਅੱਜ ਮੰਡੀ ਦੇ ਵਿੱਚ ਜਿਹੜੀ ਖਰੀਦ ਸ਼ੁਰੂ ਕੀਤੀ ਹੈ ਔਰ ਪ੍ਰਬੰਧਾਂ ਦਾ ਨਾਲ ਜਾਇਜ਼ਾ ਲਿਆ। ਸੋ ਮੈਂ ਆਪ ਇਸ ਕਰਕੇ ਚੈੱਕ ਕਰਨਾ ਹੈ ਵੀ ਸਾਡਾ ਨਵ ਨਿਯੁਕਤ ਚੇਅਰਮੈਨ ਜਿਹੜਾ ਮਾਨਿਕ ਮਹਿਤਾ, ਉਹਦੀ ਅਗਵਾਈ ਹੇਠ ਜਿਹੜਾ ਕੰਮ ਚੱਲ ਰਿਹਾ ਔਰ ਸਮੁੱਚੀ ਸਾਰੀ ਟੀਮ ਜਿਹੜੀ ਆ, ਜੁੱਲੀ ਪ੍ਰਧਾਨ ਹੋਣੀ ਲਾ ਲਓ, ਸੁੱਖ ਹੋਣੀ, ਸਾਰੀ ਸਮੁੱਚੀ ਟੀਮ ਜਿਹੜੀ ਆ, ਮਨੀ ਜੀ ਹੋਣੀ, ਪ੍ਰਧਾਨ ਸਾਹਿਬ ਹੋਣੀ, ਸਾਰਾ ਪਰਿਵਾਰ, ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਹੈ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਆਵੇ, ਕਿਉਂਕਿ ਅੱਜ ਮੈਂ ਵੈਸੇ ਚੈੱਕ ਕਰਨ ਆਇਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਸਰਕਾਰੀ ਰੇਟ ਹੈ ਸਰਕਾਰ ਵੱਲੋਂ ਵੀ ਵਧੀਆ, ਤੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਆਪਣਾ ਕਣਕ ਹੈ ਉਹ ਵਧੀਆ ਢੰਗ ਨਾਲ ਸੁੱਕੀ ਕਣਕ ਲੈ ਕੇ ਆਉਣ ਤੇ ਸਾਫ਼ ਸੁਥਰੀ ਫਸਲ ਲੈ ਕੇ ਆਉਣ ਤਾਂ ਜੋ ਕਿ ਆਪਣਾ ਪੂਰਾ ਰੇਟ ਲੈ ਕੇ।
ਕਈ ਵਾਰ ਦੇਖਿਆ ਜਦੋਂ ਸੀਜ਼ਨ ਕਣਕ ਦਾ ਚੱਲਦਾ ਨਾ, ਇਸ ਤਰ੍ਹਾਂ 10-12 ਦਿਨ ਦਾ ਸੀਜ਼ਨ ਹੁੰਦਾ ਹੈ, ਪਰ ਜਦੋਂ ਕਣਕ ਪਹੁੰਚਦੀ ਹੈ ਨਾ, ਉਦੋਂ ਟ੍ਰੈਫਿਕ ਜਾਮ ਹੋਣ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ, ਖਾਸ ਕਰਕੇ ਮੰਡੀ ਵਿੱਚ ਨਾਲ ਲੱਗਦੀਆਂ ਸੜਕਾਂ, ਉਹਨਾਂ ਨੂੰ ਲੈ ਕੇ ਪ੍ਰਬੰਧ।
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਬੰਧ ਸਾਡੇ ਆਲਮੋਸਟ ਪੂਰੇ ਤਿਆਰ ਨੇ ਜੀ। ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਨੂੰ ਕੋਈ ਕਮੀ ਨਜ਼ਰ ਆਊਗੀ, ਜਿੱਥੇ ਜਿੱਥੇ ਵੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਜ਼ਰ ਆਊਗੀ, ਪ੍ਰੋਪਰਲੀ ਸਾਡੀ ਸਮੁੱਚੀ ਟੀਮ ਵੀ ਬੈਠੀ ਹੈ ਔਰ ਪ੍ਰਸ਼ਾਸਨ ਵੀ ਸਾਰਾ ਰਲ ਕੇ ਦਾ ਸਹਿਯੋਗ ਦੇ ਰਿਹਾ ਹੈ। ਸਾਡਾ ਇਸ ਵਾਰ ਕੋਸ਼ਿਸ਼ ਇਹ ਹੈ ਵੀ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ।
ਕਈ ਵਾਰ ਖਰੀਦ ਪ੍ਰਬੰਧਾਂ ਦੇ ਦੌਰਾਨ ਨਾ ਤੋਲ ਦਾ ਬੜਾ ਚੱਕਰ ਸਾਹਮਣੇ ਆਉਂਦਾ, ਕਿਸਾਨ ਕਈ ਵਾਰੀ ਨਾਲ ਦੇ ਸ਼ਿਕਾਇਤਾਂ ਕਿ ਤੋਲ ਤੇ ਕਈ ਹੇਰਾਫੇਰੀਆਂ ਕਰਦੇ।
ਮੈਂ ਦੱਸਣਾ ਚਾਹੁੰਦਾ ਜੀ, ਦੇਖੋ, ਕਿਸਾਨ ਵੀ ਸੂਝੇ ਤੇ ਸਮਝਦਾਰ ਨੇ ਸਾਰੇ। ਪਹਿਲਾਂ ਵਾਲਾ ਕਿਸਾਨ ਜਿਹੜਾ ਸੀ ਉਹ, ਮੈਂ ਕਹਿ ਸਕਦਾ ਵੀ ਜਿਹੜੇ ਅੱਜ ਦੇ ਕਿਸਾਨ ਨੇ ਉਹ ਪੜ੍ਹੇ ਲਿਖੇ ਨੇ, ਪਹਿਲੇ ਵਾਲੇ ਕਿਸਾਨ ਥੋੜੇ ਭੋਲੇ ਸੀ। ਪਰ ਮੈਂ ਇਹੋ ਬੇਨਤੀ ਕਰਦਾ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਵੀ ਆਪਣੇ ਤੋਲ ਦਾ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਹਰ ਕੰਮ ਜਿਹੜਾ ਉਹ ਸੂਝ ਬੂਝ ਨਾਲ, ਸਮਝਦਾਰੀ ਨਾਲ ਕਰਾਂਗੇ ਤੇ ਪਰਿਵਾਰ ਟੀਮ ਰਲ ਕੇ ਕਰਾਂਗੇ ਤੇ ਬੈਸਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇੱਕ ਚੀਜ਼ ਦਾ ਬੜਾ ਮਾਣ ਹੈ ਕਿ ਜਦ ਦਾ ਪੰਜਾਬ ਸਰਕਾਰ ਨੇ ਔਰ ਮਾਨਯੋਗ MLA ਸਾਹਿਬ ਨੇ ਮੇਰੀ ਡਿਊਟੀ ਇੱਥੇ ਲਾਈ ਹੈ ਔਰ ਮੈਨੂੰ ਇੱਕ ਚੀਜ਼ ਦੀ ਬੜਾ ਸਹਾਇਤਾ ਮਿਲੀ ਹੈ ਕਿ ਸਾਡੇ ਜਿਹੜੇ ਮਾਨਯੋਗ MLA ਸਾਹਿਬ ਨੇ ਜਿਹੜੇ ਮੋਤੀ ਪਰੋ ਕੇ ਜਿਹੜੇ ਇੱਥੇ ਟੀਮ ਇਕੱਠੀ ਕਰਕੇ ਮੈਨੂੰ ਦਿੱਤੀ ਹੈ, ਉਹਦੇ ਸਾਡੇ ਮਨਵੀਰ ਭਾਜੀ, ਜੋਲੀ ਭਾਜੀ ਜਾਂ ਸਾਰੀ ਸਮੁੱਚੀ ਟੀਮ, ਆਪਣੇ ਸੁੱਖੇ ਭਾਜੀ ਹੈ। ਸੋ ਮੈਂ ਇਸ ਚੀਜ਼ ਦਾ ਬੜਾ ਧੰਨਵਾਦ ਕਰਦਾ MLA ਸਾਹਿਬ ਦਾ ਕਿ ਉਹਨਾਂ ਨੇ ਇੰਨੀ ਵਧੀਆ ਟੀਮ ਪਰੋ ਕੇ ਮੈਨੂੰ ਦਿੱਤੀ ਹੈ। ਸੋ ਇਹਨਾਂ ਦੇ ਸਹਾਇਤਾ ਦੇ ਨਾਲ ਆਪਾਂ ਸਾਰੇ ਪ੍ਰਬੰਧ ਵੀ ਕੀਤੇ ਨੇ। ਕਿਸਾਨਾਂ ਲਈ ਮੈਡੀਕਲ ਸੁਵਿਧਾ ਮੈਂ ਪਹਿਲੇ ਵੀ ਕਿਹਾ ਸੀ ਤੇ ਹੁਣ ਵੀ ਕਹਿ ਰਿਹਾ, ਆਪਾਂ ਪ੍ਰਬੰਧ ਕੀਤੇ ਨੇ। ਕਿਸਾਨਾਂ ਦੀ ਪਾਣੀ ਦੀ ਜਿਹੜੀ ਸੁਵਿਧਾ ਉਹ ਪ੍ਰਬੰਧ ਕੀਤੇ ਨੇ। ਇੱਥੋਂ ਤੱਕ ਕਿ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਰਾਤ ਵੇਲੇ ਇੱਥੇ ਰਹਿੰਦੇ ਨੇ, ਉਹਨਾਂ ਦੇ ਲਾਈਟ ਦੀ ਸਮੱਸਿਆ ਜਾਂ ਉਹਨਾਂ ਦਾ ਹੋਰ ਖਾਣ ਪੀਣ ਦੀ ਬਸ ਜਿਹੜੀ ਉਹ ਹੈਗੀ, ਆਪਾਂ ਉਹ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ। ਔਰ ਇਹਨਾਂ ਦੇ ਸਾਥ ਦੇ ਨਾਲ ਬੜਾ ਅੱਛਾ ਹੀ ਸੀਜ਼ਨ ਲੰਘ ਕੇ ਜਾਊਗਾ। ਵਾਹਿਗੁਰੂ ਦੀ ਕਿਰਪਾ ਰਹੇ ਤੇ ਬੜਾ ਵਧੀਆ ਉਹ ਮਿਸਾਲ ਇੱਕ ਇਹ ਵੀ ਪੈਦਾ ਕਰਕੇ ਦੇਵਾਂਗੇ।
ਕਿਸਾਨਾਂ ਨੂੰ ਕਹਿਣਾ ਚਾਹੁੰਦੇ ਹੋ?
ਖਰਾਬ ਹੋ ਰਿਹਾ, ਇਹਨੂੰ ਲੈ ਕੇ ਕੀ ਪ੍ਰਬੰਧ ਨੇ?
ਇਹਦੇ ਵਿੱਚ ਵੀ ਸਾਡੇ ਆੜ੍ਹਤੀ ਸਾਹਿਬਾਨਾਂ ਨਾਲ ਅੱਜ ਮੀਟਿੰਗ ਹੋ ਚੁੱਕੀ ਹੈ। MLA ਸਾਹਿਬ ਵੀ ਆਏ ਸੀਗੇ ਤੇ ਆੜ੍ਹਤੀ ਸਾਹਿਬਾਨਾਂ ਵੱਲੋਂ ਇਹ ਯਕੀਨੀ ਜਤਾਇਆ ਗਿਆ ਹੈ ਕਿ ਇਹਦੇ ਵਿੱਚ ਆਪਾਂ ਤਰਪਾਲਾਂ ਦਾ ਔਰ ਹਰ ਇੱਕ ਚੀਜ਼ ਦਾ ਪ੍ਰਬੰਧ ਕਰਾਂਗੇ ਤਾਂ ਜੋ ਕਿਸਾਨ, ਇੱਕ ਚੀਜ਼ ਮੈਂ ਗਰੰਟੀ ਦਿੰਦਾ ਕਿ ਕਿਸਾਨ ਆਪਣੀ ਪੈਲੀ 'ਚ ਆਪਣੀ ਫਸਲ ਗਿੱਲੀ ਕਰਕੇ ਆ ਸਕਦਾ, ਪਰ ਜੇ ਸਾਡੀ ਮੰਡੀ 'ਚ ਉਹਦੀ ਫਸਲ ਸੁੱਕੀ ਆ ਗਈ, ਅਸੀਂ ਇੱਥੋਂ ਦੇ ਪ੍ਰਬੰਧ ਨਾਲ ਉਹਦੀ ਫਸਲ ਗਿੱਲੀ ਨਹੀਂ ਹੋਣ ਦੇਵਾਂਗੇ। ਇਹ ਆਸ਼ਵਾਸਨ ਦਵਾਂਗੇ।